ਜੀ ਜੀ।
ਇਹ ਕਿੰਨੀ ਦੂਰ ਤੋਂ ਡਿਟੈਕਟ ਕਰਦੀ ਹੈ ਵੀ ਚੀਜ਼ ਕਿੰਨੀ ਸਪੀਡ ਤੇ ਆ ਰਹੀ ਹੈ ਜੀ?
ਇਹਦਾ challan ਹੋਏ ਹੁੰਦੇ ਨੇ, ਉਹ ਸਾਨੂੰ ਦੱਸ ਵੀ ਦਿੰਦੀ ਆ ਵੀ ਇਹਦੇ ਇੰਨੇ challan ਹੋਏ ਨੇ ਐਸ ਐਸ ਸਟੇਟ ਦੇ ਵਿੱਚ।
ਜੀ। ਜੀ।
ਇਹ ਸਾਡੇ ਐਸਐਸਪੀ ਸਾਹਿਬ ਪਟਿਆਲਾ ਡਾਕਟਰ ਨਾਨਕ ਸਿੰਘ ਜੀ ਆਈਪੀਐਸ, ਇਸ ਗੱਲ ਤੇ ਕਾਫੀ ਚਿੰਤਤ ਸੀ ਵੀ ਜਿਹੜੇ ਫੌਗ ਦੇ ਮੌਸਮ ਦੇ ਵਿੱਚ ਓਵਰ ਸਪੀਡਿੰਗ ਕਰਕੇ ਐਕਸੀਡੈਂਟ ਹੁੰਦੇ ਨੇ, ਉਹਨਾਂ ਨੇ ਫਿਰ ਇਹਦਾ ਇੱਕ ਉਪਰਾਲਾ ਕੀਤਾ ਵੀ ਕਿਉਂ।
ਜੀ। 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 ਸਰ, ਜਿਵੇਂ ਮੰਨ ਲਓ ਵੀ ਤੁਸੀਂ ਮੈਨੂੰ ਰੋਕਿਆ, ਉੱਥੇ ਕੋਈ ਬੰਦਾ ਰੁਕ ਗਿਆ ਤਾਂ ਉਹਦੇ challan 'ਚ ਕੀ ਫਰਕ ਆ?
ਜੀ,
ਜੇ ਉਹ ਭੱਜ ਗਿਆ ਤਾਂ ਉਹਦੇ challan 'ਚ ਕੀ ਫਰਕ ਆ, ਕਿ ਇੱਕੋ ਜਿਹਾ challan ਆ ਜੀ?
ਨਹੀਂ ਸਰ।
ਕਿਤੇ ਦਿਮਾਗ 'ਚ ਇੱਕ ਆਮ ਬੰਦੇ ਦੇ ਆਉਂਦਾ ਕਿ ਸਰਕਾਰ ਲਈ ਪੈਸਾ ਇਕੱਠਾ ਕਰਨ ਲਈ challan ਕੀਤੇ ਜਾਂਦੇ ਆ। ਅਸਲ ਦੇ ਵਿੱਚ ਸਰ ਇੱਕ ਗੱਲ ਹੋਰ, ਮੰਨ ਲਓ ਵੀ ਕੋਈ ਬੰਦਾ challan ਕਰਵਾ ਰਿਹਾ, ਉਹਦੇ 3 ਹੋਇਆ, 4 ਹੋਇਆ, ਉਹ ਭਰਨ ਨਹੀਂ ਜਾ ਰਿਹਾ, ਗੱਡੀ ਉਹ ਉਦਾਂ ਹੀ ਰੋਡ ਤੇ ਲਈ ਫਿਰਦਾ, ਉਸ ਤੋਂ ਬਾਅਦ ਉਹਦੇ ਨਾਲ ਕੀ ਹੋ ਸਕਦਾ ਜੀ?
ਜੀ, ਜੀ ਜੀ। ਸਰ, ਜਦੋਂ ਉਹ
ਅੱਜ ਦੀ ਜਾਣਕਾਰੀ ਤੁਹਾਡੇ ਲਈ ਬਹੁਮੁੱਲ ਹੈ। ਪੰਜਾਬ ਪੁਲਿਸ ਕਿੰਨੇ ਆਧੁਨਿਕ ਹਥਿਆਰ, ਇੰਸਟਰੂਮੈਂਟ ਰੱਖਦੀ ਆ, ਇਹਦੇ ਬਾਰੇ ਵੀ ਜਾਣਕਾਰੀ ਆ। ਓਵਰ ਸਪੀਡ ਦੇ challan ਬਾਰੇ ਵੀ ਜਾਣਕਾਰੀ ਆ। ਜੇਕਰ ਤੁਸੀਂ challan ਖੜ ਕੇ ਕਰਵਾ ਲੈਂਦੇ ਆ ਤਾਂ ਉਹਦਾ ਕੀ ਕੀ ਹੁੰਦਾ ਹੈ। ਜੇ ਤੁਸੀਂ ਉੱਥੋਂ ਭੱਜ ਜਾਂਦੇ ਆ, ਮੰਨ ਲਓ ਰੋਕਦੀ ਆ ਪੁਲਿਸ ਤੇ ਭੱਜ ਜਾਂਦੇ ਆ ਤੁਸੀਂ, ਉਸ ਤੋਂ ਬਾਅਦ ਤੁਹਾਡੇ ਨਾਲ ਕੀ ਹੁੰਦਾ। ਆਪਾਂ ਅੱਜ ਸਾਰੀ ਜਾਣਕਾਰੀ, ਕੱਲੀ ਕੱਲੀ ਚੀਜ਼, ਕੈਮਰਾ, ਹੱਥ 'ਚ ਫੜੀ ਹੋਈ ਉਹ ਗੰਨ ਜੀ, ਹਰੇਕ ਚੀਜ਼ ਬਾਰੇ ਆਪਾਂ ਜਾਣਕਾਰੀ ਲਵਾਂਗੇ। ਆਪਣੇ ਨਾਲ ਸਰ ਹੋਣਗੇ ਜਗਵਿੰਦਰ ਸਿੰਘ ਬੁੱਟਰ। ਬੁੱਟਰ ਸਾਹਿਬ ਦੇ ਨਾਂ ਦੇ ਨਾਲ ਇਹਨਾਂ ਨੂੰ ਜਾਣਿਆ ਜਾਂਦਾ। ਆਪਾਂ ਇਹਨਾਂ ਦੇ ਕੀਮਤੀ ਟਾਈਮ 'ਚੋਂ ਡਿਊਟੀ 'ਚ ਥੋੜਾ ਜਿਹਾ ਵਿਘਨ ਪਾ ਰਹੇ ਆ, ਪਰ ਉਹ ਤਾਂ ਮੰਗਿਆ ਇਹਨਾਂ ਤੋਂ ਟਾਈਮ ਤਾਂ ਜੋ ਲੋਕਾਂ ਨੂੰ ਆਪਾਂ ਅਵੇਅਰ ਕਰ ਸਕੀਏ ਕਿ ਭਾਈ ਓਵਰ ਸਪੀਡ ਦੇ ਨਾਲ ਚੱਲਣ ਨਾਲ ਤੁਹਾਡੀ ਜਾਨ ਦਾ ਖਤਰਾ ਤਾਂ ਹੈ ਹੀ ਹੈ, challan ਦਾ ਕਿਸ ਤਰ੍ਹਾਂ ਦਾ ਖਤਰਾ, ਕਿਸ ਤਰ੍ਹਾਂ ਦੇ ਹਥਿਆਰ ਆ ਜਿਹੜੇ ਤੁਹਾਨੂੰ ਡਿਟੈਕਟ ਕਰਦੇ ਆ, ਫੜਦੇ ਆ। ਆਪਾਂ ਸਾਰੀ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਸੀਂ ਸਾਡੇ ਗਵਾਂਢੀ ਪਿੰਡ ਦੇ ਆ, ਇਹ ਗੱਲ ਦੀ ਖੁਸ਼ੀ ਆ।
ਜੀ ਜੀ
ਤੁਹਾਡਾ ਬਹੁਤ ਵੱਡਾ ਨਾਂ, ਤੁਹਾਡਾ ਬਹੁਤ ਵੱਡਾ ਸਤਿਕਾਰ ਆ ਮਹਿਕਮੇ 'ਚ, ਇਹ ਸਾਰੇ ਜਾਣਦੇ ਆ ਜੀ, ਤੁਹਾਡੇ ਮਹਿਕਮੇ ਵਾਲੇ ਵੀ ਜਾਣਦੇ ਆ।
ਜੀ ਜੀ।
ਸਰ, ਮੈਂ ਸਭ ਤੋਂ ਪਹਿਲਾਂ ਨਾ ਇੱਕ ਗੱਲ ਇਹ ਕਹੂੰਗਾ ਵੀ ਆਹ ਜਿਹੜੀ ਮਸ਼ੀਨ ਹੈ, ਇਹ ਕਿੰਨੀ ਦੂਰ ਤੋਂ ਡਿਟੈਕਟ ਕਰਦੀ ਹੈ ਵੀ ਚੀਜ਼ ਕਿੰਨੀ ਸਪੀਡ ਤੇ ਆ ਰਹੀ ਹੈ ਜੀ?
ਜੀ ਜੀ, ਇਹਦਾ ਨਾਂ ਹੈਗਾ ਜੀ speed radar gun sir, ਲੇਜ਼ਰ ਗਨ ਆ ਜੀ।
ਜੀ ਸਰ। ਜੀ,
ਇਹ ਜਿਹੜੀ ਹੈਗੀ ਆ, ਇਹ 1200 1100 ਮੀਟਰ ਤੱਕ ਮਾਰ ਕਰਦੀ ਹੈਗੀ ਆ ਸਰ।
ਠੀਕ ਹੈ ਜੀ।
ਜੀ
ਤੇ ਸਰ ਇਹਨੇ ਡਿਟੈਕਟ ਕਰ ਲਿਆ ਕਿਸੇ ਵੀ ਬੰਦੇ ਨੂੰ ਕਿ ਓਵਰ ਸਪੀਡ ਆ ਰਿਹਾ।
ਜੀ ਜੀ
ਉਹ ਤੁਸੀਂ ਗੰਨ ਇੱਥੇ ਆ, ਉਦੋਂ ਤਕਰੀਬਨ 200-300 ਮੀਟਰ ਅੱਗੇ ਨਾਕਾ।
ਜੀ
ਇੱਥੋਂ ਮੈਨੂੰ ਇਸ਼ਾਰਾ ਹੋ ਗਿਆ ਕਿ ਮੈਂ ਓਵਰ ਸਪੀਡ ਆ, ਮੈਨੂੰ ਰੋਕ ਲਿਆ, ਮੈਂ ਰੁਕਿਆ ਨਹੀਂ, ਮੈਂ ਭਜਾ ਕੇ ਲੈ ਗਿਆ, ਤਾਂ ਫਿਰ ਮੈਂ challan ਤੋਂ ਬਚ ਜਾਊਂਗਾ?
ਜੀ ਜੀ ਜੀ। ਨਹੀਂ ਸਰ, ਇਹ ਜਦੋਂ ਅਸੀਂ ਇਹਨੂੰ ਲੇਜ਼ਰ ਗਨ ਦੇ ਨਾਲ ਪਿਕਚਰ ਕਲੈਕਟ ਕਰਦੇ ਹਾਂ, ਉਹਦੀ ਡਿਸਪਲੇ ਦੇ ਉੱਪਰ ਸਾਡੇ ਕੋਲੇ ਨੰਬਰ ਪਲੇਟ, ਉਹਦੇ 'ਚ ਇਹ ਵੀ ਆ ਜਾਂਦਾ ਕਿ ਤੁਸੀਂ ਸੀਟ ਬੈਲਟ ਲਾਈ ਆ ਜਾਂ ਨਹੀਂ ਲਾਈ, ਜਾਂ ਜਿਵੇਂ ਸਾਨੂੰ ਦਿੱਲੀ ਦਾ ਹੁਕਮ ਆ ਜਾਂਦਾ ਕਿ ਹੈਵੀ ਵਹੀਕਲਸ ਨੂੰ ਰੋਕੋ ਜਾਂ ਲਾਈਟ ਵਹੀਕਲਸ ਨੂੰ ਰੋਕੋ ਜਾਂ ਟੂ ਵੀਲਰ ਨੂੰ ਰੋਕੋ, ਤਾਂ ਜਾਂ ਉਹਦੇ 'ਚ ਕੀ ਆ ਜਾਂਦਾ, ਜੇ ਟੂ ਵੀਲਰ ਨੂੰ ਅਸੀਂ ਰੋਕਦੇ ਹਾਂ ਤਾਂ ਉਹ ਵਿਦਆਊਟ ਹੈਲਮਟ ਸਾਡੇ ਕੋਲੇ ਲਿਖ ਕੇ ਆ ਜਾਂਦਾ, ਜਾਂ ਉਹਦਾ ਸਲੈਂਸਰ ਜਿਹੜਾ ਹੈਗਾ ਵੀ ਸਲੈਂਸਰ ਨੂੰ ਡਿਸਟਰਬ ਕਰਦੇ, ਜਿਵੇਂ ਬੱਚੇ ਅੱਜ ਕੱਲ੍ਹ ਬੁਲਟ ਮੋਟਰਸਾਈਕਲ ਵਾਲੇ ਪਟਾਕੇ ਵਾਲਿਆ, ਉਹ ਵੀ ਸਾਡੇ ਕੋਲੇ ਇਹਦੇ 'ਚ ਲਿਖਤੀ ਤੌਰ ਤੇ ਆ ਜਾਂਦਾ ਵੀ ਸਲੈਂਸਰ ਜਿਹੜਾ ਹੈਗਾ ਵੀ ਉਹ ਇਹਦੇ ਮੈਚ ਦਾ ਨਹੀਂ ਹੈਗਾ।
ਜੀ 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 ਪੜਾਕੇ ਪੜੋਕੇ ਮਾਰਦੇ ਜੀ। ਠੀਕ ਹੈ ਜੀ।
ਠੀਕ ਹੈ। ਔਰ ਇਹਨੂੰ ਜਦੋਂ ਅਸੀਂ ਇਹਨੂੰ ਦੂਰੋਂ ਕਰ ਲੈਂਦੇ ਆ ਤਾਂ ਇਹਦੀ ਜਿਹੜੀ ਨੰਬਰ ਪਲੇਟ ਹੈਗੀ ਆ ਉਹ ਵਨ ਸਾਈਡ ਤੇ ਹੋ ਜਾਂਦੀ ਹੈ ਸਰ।
ਜੀ ਜੀ
ਜਦੋਂ ਉਹ ਨੰਬਰ ਪਲੇਟ ਸਾਡੇ ਕੋਲੇ ਆ ਜਾਂਦੀ ਆ ਤੇ ਸਾਡੇ ਕੋਲੇ ਜਿਹੜੀ ਈ ਮਸ਼ੀਨ ਵਾਲੀ ਚਲਾਨ ਵਾਲੀ ਹੈਗੀ ਆ, ਇਹਦੇ ਤੇ ਅਸੀਂ ਉਸ ਦਾ ਨੰਬਰ ਪਾਉਂਦੇ ਆ ਤਾਂ ਉਹਦੀ ਜਿਹੜੀ ਹਿਸਟਰੀ ਹੈਗੀ ਉਹ ਸਾਰੀ ਬਾਹਰ ਆ ਜਾਂਦੀ ਆ ਤੇ ਉਹਦੇ ਜੁਰਮ ਦੇ ਵਿੱਚ ਵੀ ਵਾਧਾ ਹੋ ਜਾਂਦਾ
ਜੀ ਜੀ। ਸਰ, ਜਿਵੇਂ ਮੰਨ ਲਓ ਇਹ ਆਹ ਮਸ਼ੀਨ ਆ, ਇਹ ਆਲ ਇੰਡੀਆ ਦੇ ਰਿਕਾਰਡ ਨਾਲ ਜੁੜੀ ਹੋਈ ਆ ਜਾਂ ਇਹ ਪੰਜਾਬ ਨਾਲ ਸੰਬੰਧਿਤ ਆ, ਕਿਵੇਂ ਆ ਜੀ ਇਹ?
ਜੀ। ਨਹੀਂ, ਇਹ ਸਾਰੇ ਜਿਹੜੇ ਚਲਾਨ ਹੈਗੇ ਨੇ ਆਲ ਇੰਡੀਆ ਦੇ ਨੰਬਰਾਂ ਨੂੰ ਚੱਕਦੀ ਹੈ ਜੀ, ਤੇ ਜਿੰਨੇ ਵੀ ਉਹਦੇ ਚਲਾਨ ਹੋਏ ਹੁੰਦੇ ਨੇ ਉਹ ਸਾਨੂੰ ਦੱਸ ਵੀ ਦਿੰਦੀ ਹੈ ਵੀ ਇਹਦੇ ਇੰਨੇ ਚਲਾਨ ਹੋਏ ਨੇ ਐਸ ਐਸ ਸਟੇਟ ਦੇ ਵਿੱਚ।
ਠੀਕ ਹੈ ਜੀ। ਜੀ ਜੀ।
ਤੇ ਦੂਸਰਾ ਇਹ ਆਲ ਇੰਡੀਆ ਅਟੈਚ ਹੈ ਇੱਕ ਯੂਨਿਟ ਦੇ ਨਾਲ ਜੀ।
ਹਾਂਜੀ, ਮਤਲਬ ਜੰਮੂ ਕਸ਼ਮੀਰ ਦੀ ਗੱਡੀ ਦਾ ਜੇ ਇੱਥੇ ਚਲਾਨ ਹੋ ਜਾਂਦਾ ਤਾਂ ਉਹਦੇ ਉੱਥੇ ਘਰੇ ਜਾਊਗਾ
ਜੀ, ਉਹਦੇ ਤੇ ਇਹਨਾਂ ਦਾ ਕੰਟੈਕਟ ਨੰਬਰ ਲਿਖਿਆ ਹੁੰਦਾ, ਗੱਡੀਆਂ ਦੇ ਜਿਹੜਾ ਓਨਰ ਹੈਗਾ ਉਹਦਾ ਕੰਟੈਕਟ ਨੰਬਰ ਲਿਖਿਆ ਹੁੰਦਾ, ਉਹ ਉੱਥੇ ਚਲਾ ਜਾਂਦਾ ਹੈ
ਜੀ। ਸਰ, ਜਿਵੇਂ ਮੰਨ ਲਓ ਵੀ ਤੁਸੀਂ ਮੈਨੂੰ ਰੋਕਿਆ, ਉੱਥੇ ਕੋਈ ਬੰਦਾ ਰੁਕ ਗਿਆ ਤਾਂ ਉਹਦੇ ਚਲਾਨ 'ਚ ਕੀ ਫਰਕ ਆ?
ਜੀ।
ਜੇ ਉਹ ਭੱਜ ਗਿਆ ਤਾਂ ਉਹਦੇ ਚਲਾਨ 'ਚ ਕੀ ਫਰਕ ਆ, ਕਿ ਇੱਕੋ ਜਿਹਾ ਚਲਾਨ ਆ ਜੀ?
ਨਹੀਂ ਸਰ, ਨਹੀਂ, ਜਿਹੜਾ ਬੰਦਾ ਜਿਵੇਂ ਹੁਣ ਇੱਥੇ ਅਸੀਂ ਗੱਡੀ ਨੂੰ ਰੋਕਿਆ, ਆਵਾਜ਼ ਕੀਤਾ, ਗੱਡੀ ਨੂੰ ਅੱਗੇ ਅਸੀਂ ਰੋਕ ਲਿਆ, ਤਾਂ ਉਹਦਾ ਜਿਹੜਾ ਜੁਰਮਾਨਾ ਹੈਗਾ ਉਹ ਜਿਹੜਾ ਓਵਰ ਸਪੀਡ ਦਾ ਹੈਗਾ ਉਹ ਹੀ ਲੱਗਦਾ ਹੈਗਾ।
ਹਾਂਜੀ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ ਚਲਾ ਜਾਂਦਾ ਹੈਗਾ, ਨਹੀਂ ਰੁਕਦਾ ਸਾਡੇ ਇਸ਼ਾਰੇ ਤੇ, ਇੱਕ ਤਾਂ ਇਸ਼ਾਰੇ ਦੀ ਉਲੰਘਣਾ ਹੋ ਗਈ
ਜੀ ਜੀ। ਹਾਂਜੀ, ਇਨਸਲਟ ਕਰਤੀ ਉਹਨੇ ਮੁਲਾਜ਼ਮਾਂ ਦੀ ਖੜਿਆਂ ਦੀ। ਜੀ
ਜੀ, ਇੱਕ ਉਹਦੇ ਜਦੋਂ ਜਾਂਦਾ ਹੈਗਾ ਤੇ ਉਹਨੂੰ ਡੇਂਜਰਸ ਡਰਾਈਵਿੰਗ ਨਾਲ ਲੱਗ ਜਾਂਦੀ ਹੈ ਜੀ, ਵੀ ਇਹ ਜਿਹੜਾ ਹੈਗੀ ਆ ਖਤਰਨਾਕ ਤਰੀਕੇ ਨਾਲ ਚਲਾ ਰਿਹਾ, ਜਿਹਦਾ ਕਿ ਅਸੀਂ ਇਹਨੂੰ ਡੱਕਣ ਦੀ ਕੋਸ਼ਿਸ਼ ਕੀਤੀ, ਇਹਦੇ ਕੋਲੋਂ ਇੰਨੀ ਕੁ ਓਵਰ ਸਪੀਡ ਸੀ ਵੀ ਇਹ ਰੋਕਿਆ ਨਹੀਂ ਰੁਕਿਆ, ਤਾਂ ਉਹਦਾ ਜਿਹੜਾ ਜੁਰਮਾਨਾ ਹੈਗਾ ਉਹ ਕਾਫੀ ਅੱਗੇ ਵੱਧ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ 3 ਗੁਣਾ 4 ਗੁਣਾ ਅੱਗੇ ਹੋ ਸਕਦਾ ਵੀ।
ਜੀ ਜੀ
ਮਤਲਬ ਜੇ ਤੁਸੀਂ ਨਾਕੇ ਤੇ ਤੁਹਾਨੂੰ ਰੋਕਿਆ ਗਿਆ ਤਾਂ ਤੁਸੀਂ ਰੁਕ ਜਾਓ ਤਾਂ ਤੁਹਾਡਾ 3-4 ਗੁਣਾ ਦਾ ਫਾਇਦਾ, ਜੇ ਤੁਸੀਂ ਨਹੀਂ ਰੁਕੇ ਤਾਂ 3-4 ਗੁਣਾ ਹੋਰ ਜ਼ਿਆਦਾ ਹੋ ਜਾਊ।
ਜੀ, ਜ਼ਿਆਦਾ ਹੋ ਜਾਂਦਾ ਜੀ।
ਵੀ ਮਤਲਬ ਭੱਜਣ ਵਾਲਾ ਤਾਂ ਮਤਲਬ ਪੰਜਾਬ ਪੁਲਿਸ ਤੋਂ ਬੰਦਾ ਭੱਜ ਨਹੀਂ ਸਕਦਾ।
ਨਹੀਂ, ਇਹ ਸਾਡੇ ਐਸਐਸਪੀ ਸਾਹਿਬ ਪਟਿਆਲਾ ਡਾਕਟਰ ਨਾਨਕ ਸਿੰਘ ਜੀ ਆਈਪੀਐਸ ਇਸ ਗੱਲ ਤੇ ਕਾਫੀ ਚਿੰਤਤ ਸੀ ਵੀ ਜਿਹੜੇ ਫੌਗ ਦੇ ਮੌਸਮ ਦੇ ਵਿੱਚ ਓਵਰ ਸਪੀਡਿੰਗ ਕਰਕੇ ਐਕਸੀਡੈਂਟ ਹੁੰਦੇ ਨੇ, ਉਹਨਾਂ ਨੇ ਫਿਰ ਇਹਦਾ ਇੱਕ ਉਪਰਾਲਾ ਕੀਤਾ ਵੀ ਕਿਉਂ ਨਾ ਇੱਕ ਟੀਮ ਦਾ ਸੰਗਠਨ ਕੀਤਾ ਜਾਵੇ।
ਜੀ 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 ਜੀ
ਤਾਂ ਉਹਨਾਂ ਨੇ ਇੱਕ ਓਵਰ ਸਪੀਡ ਦੀ ਇੱਕ ਟੀਮ ਬਣਾਈ ਜਿਹਦੇ ਤੇ ਮੈਨੂੰ ਅਟੈਚ ਕੀਤਾ ਗਿਆ ਤੇ ਅਸੀਂ ਜਿੰਨਾ ਵੀ ਆਪਣਾ ਕੰਮ ਹੈਗਾ ਪਰਫੈਕਟ ਤਰੀਕੇ ਦੇ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੀ ਜੀ। ਇੱਕ ਗੱਲ ਸਰ ਹੋਰ, ਜਿਵੇਂ ਹੁਣ ਮੰਨ ਲਓ ਵੀ ਤੁਸੀਂ ਸੰਗਰੂਰ ਵਾਲੇ ਆਪਾਂ ਰਸਤੇ 'ਚ ਖੜੇ ਆ, ਪਟਿਆਲੇ ਤੋਂ ਸੰਗਰੂਰ ਦੇ ਰਸਤੇ 'ਚ ਖੜੇ ਆ, ਤਾਂ ਇੱਥੇ ਤਾਂ ਬੰਦਾ ਡਿਟੈਕਟ ਕਰ ਲੂਗਾ ਵੀ ਇੱਥੇ ਜੇ ਖੜੇ ਹੁੰਦੇ ਆ, ਇੱਥੋਂ ਜੇ ਹੌਲੀ ਲੰਘ ਜਾਂਦੇ ਆ, ਉਦੋਂ ਫਿਰ ਤੇਜ਼ ਕਰ ਲੈਂਦੇ ਆ, ਤਾਂ ਇਹ ਟਿਕਾਣਾ ਪੱਕਾ ਹੀ ਹੁੰਦਾ ਜੀ?
ਜੀ ਜੀ ਜੀ। ਜੀ ਜੀ। ਨਹੀਂ ਸਰ, ਅਸੀਂ ਇਸ ਚੀਜ਼ ਨੂੰ ਡੌਜ ਮਾਰਦੇ ਸਰ।
ਜੀ
ਜਿਵੇਂ ਅੱਜ ਅਸੀਂ ਇੱਥੇ ਖੜ੍ਹ ਗਏ, ਕੱਲ੍ਹ ਅਸੀਂ ਰਾਜਪੁਰੇ ਚਲੇ ਗਏ ਜਾਂ ਪਾਤੜਾਂ ਚਲੇ ਗਏ ਜਾਂ ਨਾਭੇ ਚਲੇ ਗਏ ਜਾਂ ਨਾਭਾ ਰੋਡ 'ਤੇ ਚਲੇ ਗਏ।
ਜੀ ਜੀ ਜੀ
ਅਸੀਂ ਪਟਿਆਲਾ ਡਿਸਟ੍ਰਿਕਟ ਦੇ ਜਿਹੜੇ ਸਟੇਟ ਰੋਡ ਨੇ, ਅਸੀਂ ਉਹਨਾਂ 'ਤੇ ਜਾ ਕੇ ਖੜ੍ਹਦੇ ਹਾਂ
ਜੀ। ਮਤਲਬ ਇਹ ਟੀਮ ਕਿਸੇ ਵੀ ਜਗ੍ਹਾ ਤੇ ਖੜੀ ਹੋ ਸਕਦੀ ਆ
ਜੀ। ਨਹੀਂ ਤਾਂ ਉਹ ਪੱਕਾ ਥਾਂ ਹੋ ਗਿਆ ਤਾਂ ਉਨੇ ਕੁ ਸਪੀਡ ਤੋਂ ਹੌਲੀ ਚੱਲ ਜਾਣਗੇ, ਉਸ ਤੋਂ ਬਾਅਦ ਜਿਹੜੀ ਹੈਬਿਟ ਬਣੀ ਆ ਲੋਕਾਂ ਦੀ ਉਹ ਹੀ ਰਹੂਗੀ।
ਉਹੀ ਰਹੂਗੀ
ਪਰ ਉਹ ਪਟਿਆਲੇ ਦੇ ਅੰਦਰ ਉਹਨਾਂ ਨੂੰ ਇਹ ਰਹੇ ਵੀ ਇੱਥੇ ਨਹੀਂ, ਇੱਥੇ ਨਹੀਂ ਹੈਗੇ, ਅੱਗੇ ਹੋਣਗੇ, ਅੱਗੇ ਨਹੀਂ ਤਾਂ ਅੱਗੇ ਨਾ ਹੋਣਗੇ।
ਜੀ।
ਸੋ ਸਾਡਾ ਪਟਿਆਲਾ ਡਿਸਟ੍ਰਿਕਟ ਜਿਹੜਾ ਹੈਗਾ ਉਹ ਪੀਸਫੁਲ ਨਿਕਲ ਜਾਣ।
ਇੱਕ ਸਰ ਪਤਾ ਕੀ ਗੱਲ ਆ ਕਿ ਕਿਤੇ ਨਾ ਕਿਤੇ ਦਿਮਾਗ 'ਚ ਇੱਕ ਆਮ ਬੰਦੇ ਦੇ ਆਉਂਦਾ ਕਿ ਸਰਕਾਰ ਲਈ ਪੈਸਾ ਇਕੱਠਾ ਕਰਨ ਲਈ challan ਕੀਤੇ ਜਾਂਦੇ ਆ, ਅਸਲ ਦੇ ਵਿੱਚ ਹੈਗਾ ਕਿ ਅਵੇਅਰ ਕਰਨ ਲਈ challan ਕੀਤੇ ਜਾਂਦੇ ਆ ਕਿ ਭਾਈ ਤੁਸੀਂ ਹੌਲੀ ਚੱਲੋ ਫਿਰ ਕੋਈ challan ਨਹੀਂਗਾ ਤੁਹਾਡਾ।
ਜੀ
ਤਾਂ ਜਿਵੇਂ ਤੁਸੀਂ ਜਾਣਕਾਰੀ ਦੇ ਰਹੇ ਹੋ, ਜਦੋਂ ਤੁਸੀਂ ਜਾਣਕਾਰੀ ਦੇਣ ਦੇ ਵਿੱਚ ਇੰਟਰਸਟ ਦਿਖਾਇਆ ਤਾਂ ਮੈਨੂੰ ਇੱਕ ਅਲੱਗ ਐਂਗਲ ਨਿਕਲ ਕੇ ਸਾਹਮਣੇ ਆਇਆ ਕਿ ਤੁਸੀਂ ਜਾਣਕਾਰੀ ਦਿਓਗੇ ਕਿ ਲੋਕ ਹੌਲੀ ਚੱਲਣ ਤੇ challan ਨਾ ਕਟਾਉਣ।
ਜੀ
ਵੀ ਪਹਿਲਾਂ ਮੈਨੂੰ ਵੀ ਕਿਤੇ ਨਾ ਕਿਤੇ ਐਂ ਲੱਗਦਾ ਹੁੰਦਾ ਸੀਗਾ ਵੀ ਸ਼ਾਇਦ ਇਹ ਜਿਹੜੇ challan ਆ ਵੀ ਇਹ ਖਜ਼ਾਨਾ ਭਰਨ ਲਈ, ਜਿਵੇਂ ਪਹਿਲਾਂ ਅਸੀਂ ਨਿਆਣੇ ਹੁੰਦੇ ਨੇ ਸੁਣਿਆ ਵੀ ਭਾਈ ਇਹ ਤਾਂ ਖਜ਼ਾਨਾ ਭਰਿਆ ਜਾਂਦਾ, ਵੀ ਜੇ ਕੋਈ ਬੰਦਾ ਨਹੀਂ ਕਟਾਉਂਦਾ ਤਾਂ ਨਾ ਹੌਲੀ ਚਲਾ ਲੇ, ਫਿਰ ਨਹੀਂ ਕਟਾਊਗਾ।
ਜੀ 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 ਜੀ।
ਤਾਂ ਸਰ ਕਿੰਨੀਆਂ ਕੁ ਟੀਮਾਂ ਇਸ ਵਕਤ ਪੰਜਾਬ 'ਚ ਹੋਣਗੀਆਂ ਤੁਹਾਡੇ ਹਿਸਾਬ ਨਾਲ?
ਹਰ ਇੱਕ ਡਿਸਟ੍ਰਿਕਟ ਦੇ ਵਿੱਚ ਇੱਕ ਦੋ ਟੀਮਾਂ ਵਰਕ ਕਰ ਰਹੀਆਂ ਹੈਗੀਆਂ ਨੇ।
ਜੀ
ਤਾਂ ਇਹ ਖਜ਼ਾਨੇ ਦੇ ਨਾਲ ਸਾਡਾ ਕੋਈ ਕੰਸਰਨ ਨਹੀਂ ਜੀ, ਅਸੀਂ ਤਾਂ ਤੁਹਾਡੀ ਜਾਨ ਮਾਲ ਦੀ ਰਾਖੀ ਕਰਨੀ ਆ।
ਜੀ ਜੀ
ਜਿੰਨਾ ਤੁਸੀਂ ਸਹੀ ਟ੍ਰੈਫਿਕ ਨਿਯਮਾਂ ਨਾਲ ਚੱਲੋਗੇ, ਐਕਸੀਡੈਂਟ ਘੱਟ ਹੋਏਗਾ, ਤੁਹਾਡੀ ਜਾਨ ਮਾਲ ਦੀ ਰਾਖੀ ਹੋਊਗੀ।
ਜੀ ਜੀ
ਸਾਡਾ ਉਦੇਸ਼ ਹੈਗਾ ਤੁਹਾਡੀ ਸੁਰੱਖਿਅਤ ਨੂੰ ਲੈ ਕੇ, ਨਾ ਕਿ ਸਾਡਾ ਉਦੇਸ਼ ਹੈਗਾ ਵੀ ਅਸੀਂ ਖਜ਼ਾਨੇ ਨੂੰ ਭਰਨਾ।
ਜੀ
ਉਹਦੇ ਨਾਲ ਸਾਡਾ ਕੋਈ ਸਿਸਟਮ ਨਹੀਂ ਹੈਗਾ।
ਜੀ ਜੀ।
ਸਾਡਾ ਸਿਸਟਮ ਹੈਗਾ ਤੁਹਾਡੀ ਜਾਨ ਮਾਲ ਦੀ ਰਾਖੀ ਕਰਨਾ
ਸਰ ਜਦੋਂ ਕੋਈ ਬੰਦਾ ਭੱਜ ਗਿਆ, ਆ ਜਿਹੜਾ ਜਿਹਨੂੰ ਪਿਆਰ ਵਾਲਾ ਲੈਟਰ ਆ ਉਦੋਂ ਬਾਅਦ ਭੇਜਣਾ ਕਿ ਪੰਜਾਬ ਪੁਲਿਸ ਤੁਹਾਨੂੰ ਪਿਆਰ ਕਰਦੀ ਆ, ਤਾਂ ਇਹ ਫਿਰ ਕਿੰਨੇ ਕੁ ਚਿਰ ਚ ਬੰਦੇ ਕੋਲ ਜਾ ਵੜਦਾ?
ਜੀ। ਇਹ ਸਰ ਵਿਦਇਨ 5 ਮਿੰਟ ਦੇ ਵਿੱਚ
ਅੱਛਾ ਜੀ, ਟੱਲੀ ਖੜਕ ਗਈ, ਮਤਲਬ ਅਗਲੇ ਚੌਂਕ ਤੱਕ
ਜੀ ਚਲਾ ਗਿਆ ਜੀ।
ਫੇਰ ਲੱਤ ਕੰਬੂਗੀ ਵੀ ਹੁਣ ਕਿੰਨੇ ਦਾ, ਉਹ ਫਿਰ ਉਹਨੂੰ ਪਤਾ ਲੱਗ ਜੂਗਾ ਕਿ ਅਦਾਲਤ ਜਾ ਕੇ ਪਤਾ ਲੱਗੂਗਾ ਕਿੰਨੇ ਦਾ ਹੋ ਗਿਆ?
ਨਹੀਂ ਸਰ, ਇਹ ਨਾ ਇੱਕ ਬਹੁਤ ਵੱਡੀ ਡਿਸਟਰਬੇਸ਼ਨ ਆ ਰਹੀ ਆ ਵੀ ਜਿਹੜੇ ਓਨਰ ਦੇ ਕੋਲੇ ਜਿਹੜੇ ਨੰਬਰ ਨੇ, ਮੋਬਾਇਲ ਨੰਬਰ, ਕਈ ਤਾਂ ਏਜੰਸੀਆਂ ਦੇ ਏਜੰਟਾਂ ਨੇ ਆਪਣੇ ਪਾਏ ਹੋਏ ਨੇ, ਉਹ ਪ੍ਰੋਪਰ ਸਹੀ ਨਹੀਂ ਪਾਏ ਹੋਏ ਨੰਬਰ।
ਜੀ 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 ਹਾਂਜੀ ਜੀ।
ਜੇ ਪ੍ਰੋਪਰ ਸਹੀ ਓਨਰ ਦਾ ਹੀ ਨੰਬਰ ਹੋਵੇ ਤਾਂ ਉਹ ਨੰਬਰ ਜਿਹੜਾ ਹੈਗਾ ਉਹ ਓਨਰ ਦੇ ਕੋਲੇ ਮੈਸੇਜ ਜਿਹੜਾ ਹੈਗਾ ਉਹ ਚਲਾ ਜਾਂਦਾ।
ਜੀ। ਜੀ।
ਇਹ ਬੜੀ ਸਾਨੂੰ ਦਿੱਕਤ ਆ ਰਹੀ ਆ ਵੀ ਕਈਆਂ ਗੱਡੀਆਂ ਦੇ ਤਾਂ ਨੰਬਰ ਹੀ ਨਹੀਂ ਲਿਖਿਆ ਹੁੰਦਾ ਮੋਬਾਈਲ ਦਾ।
ਹਾਂਜੀ।
ਠੀਕ ਹੈ ਜੀ, ਉਹਨੂੰ ਫਿਰ ਫਿਗਰ ਪੂਰਾ ਕਰਨ ਵਾਸਤੇ ਪਾਉਂਦੇ ਆ, ਪਰ ਉਹ ਜਦੋਂ ਕਦੇ ਖੋਲ੍ਹਦਾ ਜਾਂ ਦੇਖਦਾ ਜਾਂ ਆਰਟੀਏ ਸਾਹਿਬ ਕੋਲੇ challan ਭਰਨ ਜਾਂਦਾ ਹੈਗਾ ਤਾਂ ਉਦੋਂ ਉਹਨੂੰ ਉਦੋਂ ਪਤਾ ਲੱਗਦਾ ਹੈਗਾ ਵੀ ਮੇਰੇ ਤਾਂ ਇੰਨੇ challan ਹੋਏ ਵੇ ਨੇ।
ਜੀ। ਇੱਕ ਸਰ ਲਾਸਟ ਕੁਐਸਚਨ, ਮੰਨ ਲਓ ਵੀ ਕਿਸੇ ਬੰਦੇ ਦਾ challan ਇੱਕ ਹੋ ਗਿਆ, ਦੋ ਹੋ ਗਏ, ਤਿੰਨ ਹੋ ਗਏ, ਤਾਂ ਕਿੰਨੇ challan ਆ ਜਿੰਨਿਆਂ ਤੋਂ ਬਾਅਦ ਉਹ ਬੰਦੇ ਦੀ ਗੱਡੀ ਨੂੰ ਆਪਾਂ ਰੋਕ ਸਕਦੇ ਆ ਜਾਂ ਬੰਦੇ ਨੂੰ ਆਪਾਂ ਮਤਲਬ ਉਹਦਾ ਕੋਈ ਹੈਗਾ, ਉਹਦੇ ਸਟਾਰ ਘਟਦੇ ਆ, ਉਹਦੀ ਕੋਈ ਰੇਟਿੰਗ ਘਟਦੀ ਆ?
ਜੀ। ਇਹਨਾਂ ਜੀ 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 ਜੀ, ਇਹਨਾਂ ਤੁਸੀਂ ਇੱਕ ਪੁਰਾਣੇ ਲਾਇਸੈਂਸਾਂ ਦੇ ਉੱਪਰ ਨਾ ਪੰਜ ਰੰਗ ਹੁੰਦੇ ਸੀਗੇ, ਗੋਲ ਗੋਲ ਸਟਾਰਾਂ ਦੇ ਵਿੱਚ ਕਲਰ ਪਾਏ ਜਾਂਦੇ ਸੀ ਪੰਜ।
ਹਾਂਜੀ। ਜੀ।
ਉਹ ਹੁੰਦਾ ਸੀ ਸਾਨੂੰ ਵੀ ਪੰਚ ਮਾਰੋ ਇਹਨਾਂ ਦਾ, ਜੇ ਇਹ challan ਹੁੰਦੇ ਆ ਤਾਂ।
ਜੀ।
ਉਦੋਂ ਤਰੀਕਾ ਆਧੁਨਿਕ ਤਰੀਕਾ ਨਹੀਂ ਸੀਗਾ ਜੀ।
ਜੀ, ਗਲੀ ਕੱਢਦੇ ਸੀ। ਜੀ।
ਹੁਣ ਜਿਹੜਾ ਸਿਸਟਮ ਹੈਗਾ ਆਲ ਇੰਡੀਆ ਦੇ ਵਿੱਚ ਤੁਹਾਡੇ ਪੰਜ challan ਹੋ ਜਾਂਦੇ ਆ ਤਾਂ ਤੁਹਾਡਾ ਜਿਹੜਾ ਲਾਇਸੈਂਸ ਹੈਗਾ ਉਹ 6 ਮਹੀਨੇ ਦੇ ਲਈ ਖਾਰਜ ਹੋ ਸਕਦਾ ਜੀ।
ਜੀ। ਸਸਪੈਂਡ ਹੋ ਸਕਦਾ ਜੀ। ਸਰ ਇੱਕ ਗੱਲ ਹੋਰ, ਮੰਨ ਲਓ ਵੀ ਕੋਈ ਬੰਦਾ challan ਕਰਵਾ ਰਿਹਾ, ਉਹਦੇ ਤਿੰਨ ਹੋਇਆ, ਚਾਰ ਹੋਇਆ, ਉਹ ਭਰਨ ਨਹੀਂ ਜਾ ਰਿਹਾ, ਗੱਡੀ ਉਹ ਉਦਾਂ ਹੀ ਰੋਡ ਤੇ ਲਈ ਫਿਰਦਾ, ਉਸ ਤੋਂ ਬਾਅਦ ਉਹਦੇ ਨਾਲ ਕੀ ਹੋ ਸਕਦਾ ਜੀ?
ਜੀ। ਜੀ ਜੀ। ਸਰ, ਜਦੋਂ ਉਹ ਖੁਦਾ ਨਾ ਕਰੇ ਉਹਦੇ ਤੋਂ ਕਲੇਮ ਲੈਂਦਾ ਹੈਗਾ ਆਪਣੇ ਦਾ ਬੀਮੇ ਦਾ, ਤਾਂ ਉਦੋਂ ਉਹਦੀ ਕਲੀਅਰੈਂਸ ਦੇ ਵਿੱਚ ਦਿੱਕਤ ਆਉਂਦੀ ਆ, ਜਾਂ ਗੱਡੀ ਨੂੰ ਜਦੋਂ ਟਰਾਂਸਫਰ ਕਰਾਉਂਦਾ ਹੈਗਾ ਇੱਕ ਨੰਬਰ ਤੋਂ ਦੂਸਰੇ ਨਾਂ ਤੇ, ਉਦੋਂ ਉਹਨੂੰ ਪ੍ਰੋਬਲਮ ਆਉਂਦੀ, ਉਹ ਭਰਨੇ ਹੀ ਪੈਣੇ ਨੇ।
ਜੀ। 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 ਮਤਲਬ ਜਿਹੜਾ challan ਹੋ ਗਿਆ, ਸਰਕਾਰ ਦਾ ਪੈਸਾ, ਸਰਕਾਰ ਦਾ ਇਹ ਜੁਰਮ ਕੀਤਾ ਆਪਾਂ, ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕੀਤੀ ਹੈ, ਤਾਂ ਇਹ ਇੱਕ ਤਰ੍ਹਾਂ ਦਾ ਕੇਸ ਆ ਜਿਹੜਾ ਆਪਣੇ ਤੇ ਖੜਾ ਰਹਿੰਦਾ।
ਜੀ ਜੀ, ਉਲੰਘਣਾ ਕੀਤੀ ਹੈ ਸਰ। ਜੀ।
ਜਦੋਂ ਅਸੀਂ ਗੱਡੀ ਵੇਚਾਂਗੇ ਜਾਂ ਕੁਝ ਵੀ ਕਰਨਾ, ਕੋਈ ਬੀਮੇ ਦਾ ਕਰਨਾ ਜਾਂ ਕੁਝ ਵੀ ਆ, ਜਾਂ ਕੋਈ ਹਲਕਾ ਕੋਈ ਕੇਸ ਹੋਇਆ, ਤਾਂ ਉਦੋਂ ਉਹ ਚੀਜ਼ ਉਹ 'ਚ ਬੋਲੂਗੀ,
ਜੀ। ਜੀ ਜੀ, ਉਹ ਬੋਲਣੀ ਬੋਲਣੀ ਹੈ ਸਰ, ਉਹ ਗੱਡੀ ਦੇ ਨਾਲ ਅਟੈਚ ਹੋ ਗਿਆ ਸੀ, ਉਸ ਨੰਬਰ ਨਾਲ ਅਟੈਚ ਹੋ ਗਿਆ।
ਤੇ ਜਿੰਨਾ ਉਹ ਲੇਟ ਕਰੀ ਜਾਊਗਾ ਸਰ, ਓਨਾ ਜੁਰਮਾਨਾ ਵਧੀ ਜਾਊਗਾ।
ਨਹੀਂ, ਇਹ ਹਲੇ ਗੌਰਮੈਂਟ ਦੀ ਕੋਈ ਪਾਲਿਸੀ ਨਹੀਂ ਗੀ, ਤੇ ਜਦੋਂ ਆਊਗੀ ਸਾਨੂੰ ਜਾਣਕਾਰੀ ਮਿਲੂਗੀ ਤਾਂ ਅਸੀਂ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ
ਜੀ। thank you sir, ਬਹੁਤ ਚੰਗਾ ਲੱਗਿਆ, ਮੈਂ ਤੁਹਾਡੀ ਡਿਊਟੀ 'ਚੋਂ ਟਾਈਮ ਲਿਆ, ਬਹੁਤ ਧੰਨਵਾਦ ਆ ਜੀ ਤੁਹਾਡਾ।
ਜੀ।
ਤੇ ਮੈਂ ਉਮੀਦ ਕਰਦਾ ਸਰ ਨੇ ਸਾਨੂੰ ਸਪੈਸ਼ਲੀ ਜਗਵਿੰਦਰ ਸਰ ਨੇ ਇਹ ਕਿਹਾ ਕਿ ਤੁਸੀਂ ਵੀਡੀਓ ਬਣਾਓ, ਲੋਕਾਂ ਨੂੰ ਦੱਸੋ ਕਿ ਭਾਈ ਇਸ ਵਕਤ ਪੰਜਾਬ ਪੁਲਿਸ ਕੋਲੇ ਆਧੁਨਿਕ ਮਸ਼ੀਨਾਂ, ਉਹ ਰੋਡਾਂ ਦੇ ਉੱਪਰ ਫੌਗ ਵਾਲੇ ਦਿਨਾਂ 'ਚ ਸਪੈਸ਼ਲ ਖੜ ਰਹੇ ਆ, ਤੁਸੀਂ ਹੌਲੀ ਚੱਲੋ, challan ਕਟਾਓ, challan ਨਾ ਕਟਾਓ, ਹੌਲੀ ਚੱਲੋ, ਖਜ਼ਾਨਾ ਭਰਨ ਨਾਲ ਸਾਡਾ ਕੋਈ ਮਕਸਦ ਨਹੀਂ, ਤੁਹਾਨੂੰ ਅਸਲ ਦੇ ਵਿੱਚ ਨੁਕਸਾਨ ਤੋਂ ਬਚਾਉਣਾ ਇਹਨਾਂ ਦਾ ਮਕਸਦ ਹੈ। ਮੇਰਾ ਪੁਲਿਸ ਨਾਲ ਪਿਛਲੇ 2 ਸਾਲਾਂ ਤੋਂ ਕਾਫੀ ਵਾਹ ਪਿਆ। ਮੈਂ ਦੇਖਿਆ ਕਿ ਗੱਡੀਆਂ ਵਾਲੇ ਮਸਲੇ 'ਚ, ਚਾਹੇ ਉਹ ਕੰਪਿਊਟਰੀਕਰਨ ਵਾਲੇ ਮਸਲੇ 'ਚ, ਇੰਟਰਨੈਟ ਵਾਲੇ ਮਸਲੇ 'ਚ, ਫੇਸਬੁੱਕ ਆਈਡੀਆਂ ਵਾਲੇ ਮਸਲੇ 'ਚ, ਤਾਂ ਜਿਹੜੇ ਡਿਟੈਕਟ ਕਰਨ ਵਾਲਾ ਜਿਹੜੇ ਜਿੰਨੇ ਇੰਸਟਰੂਮੈਂਟ ਆ ਨਾ ਇਸ ਵਕਤ ਪੰਜਾਬ ਪੁਲਿਸ ਕੋਲੇ ਆ, ਸ਼ਾਇਦ ਮੇਰੇ ਹਿਸਾਬ ਨਾਲ ਇੰਡੀਆ ਦੇ ਵਿੱਚ ਹੋਰ ਜਗ੍ਹਾ ਤੇ ਹੋਰ ਏਜੰਸੀ ਕੋਲੇ ਉਸ ਬਰਾਬਰ ਦੇ ਹੀ ਹੋਣਗੇ, ਉਸ ਤੋਂ ਵੱਡੇ ਨਹੀਂ ਹੋਣਗੇ। ਮਤਲਬ ਇੰਨੀ ਕੁ ਆਧੁਨਿਕ ਹਥਿਆਰਾਂ ਦੇ ਨਾਲ ਲੈਸ ਆ ਪੰਜਾਬ ਪੁਲਿਸ। ਤੇ ਸੱਜਣੋ, ਕ੍ਰਾਈਮ ਕਰਨ ਵੇਲੇ ਜ਼ਰੂਰ ਇਸ ਗੱਲ ਦਾ ਧਿਆਨ ਰੱਖੋ, ਓਵਰ ਸਪੀਡ ਵੀ ਕ੍ਰਾਈਮ ਆ, ਤੁਹਾਡੀ ਜਾਨ ਨੂੰ ਵੀ ਖਤਰਾ ਹੋ ਸਕਦਾ ਤੇ ਜਿਹੜਾ ਕੋਈ ਹੋਰ ਸੜਕ ਤੇ ਚੱਲ ਰਿਹਾ ਉਹਨੂੰ ਵੀ ਖਤਰਾ ਹੋ ਸਕਦਾ। ਜਿਉਂਦੇ ਰਹੋ।